ਉਹ ਵੀ ਅੱਜ ਮੇਰੀ ਮਾਸੀ ਮੈਨੂੰ ਬਾਜਰੇ ਦੀ ਰੋਟੀ ਲਾ ਕੇ ਖਾਊਗਾ।
ਆਹ ਦੇ ਮੇਰੇ ਕੀ ਲਿਆਣ ਕਦੇ।
ਹੁਣ ਬਣੂਗੀ ਬਾਜਰੇ ਦੀ ਰੋਟੀ।
ਤੂੰ ਤਾਂ ਦੇਖੀ, ਮੈਂ ਤੈਨੂੰ ਦਵਾਈ
ਆ ਬਾਜਰੇ ਦਾ ਆਟਾ, ਆ ਬਾਜਰੇ ਦਾ।
ਇੱਥੇ ਸੁੱਕੀ ਬਾਜਰੇ ਰੋਟੀ ਤੇ ਨਾ ਚਾਰ ਤੱਕ ਕੇ ਖਾ ਲਈ। ਚਲੋ ਇਹ ਲੱਗ
ਆ ਕੇ ਬਹੁਤ ਵਧੀਆ ਲੱਗਾ।
ਉਹ ਤੋਂ ਬਾਹਰ ਲੈ ਪੁੱਤ, ਹੱਥ ਨੂੰ ਕਹੇ।
ਭਾਈ ਨੂੰ ਕਿਤੇ ਮੈਂ ਦੇ ਹੈ।
ਆ ਜਮੀ ਲੱਗੀ ਜਮੀ।
ਹਾਂ।
ਹਾਂ ਤੱਕ
ਥੋੜੇ ਦਿਨ ਕਿਤੇ ਨਾ ਚੱਕਰ ਉਹ ਕੀ ਬਿਮਾਰੀ ਲੱਗ ਰਹੀ ਉਹ ਤਾਂ ਜਸਵੀਰ ਨੇ। ਇਹ ਤਾਂ ਉਤਰੀ ਨਹੀਂ, ਮੈਂ ਰੱਖ ਲਾ ਦੀ ਲੈਂਦੇ।
ਲੈ ਭਾਈ। ਇਹ ਤਾਂ ਮੈਂ ਨਿਸ਼ਾਨੀ ਦਿੱਤੀ ਹੈ।
ਅਸੀਂ ਬਈ ਉਹ ਖਾਈਏ ਆ। ਔਰ ਨਾ ਮੱਕੀ ਦੀ ਰੋਟੀ ਖਾਂਦਾ ਨਾ ਬਾਜਰਾ।
ਕੌਣ?
ਜੱਗੀ ਉਹ ਨਹੀਂ ਖਾਂਦਾ।
ਚਲੋ ਬਾਜਰੇ ਦੀ ਰੋਟੀ ਸੰਦੀ ਰੋਟੀ
ਥੋੜੀ ਜਿਹੀ ਪੋਲਣ ਦੀ ਆਪਦੀ ਕੱਢ ਦਾਂ।
ਚੁੱਲ੍ਹੇ ਦੇ ਵੀ ਬੈਠਾ, ਬਾਜਰੇ ਦੀ ਰੋਟੀ ਤਿਆਰ ਆ ਜੀ। ਹੁਣ ਖਾਵਾਂਗੇ ਬਾਜਰੇ ਦੀ ਰੋਟੀ ਮਾਸੀ ਦੇ ਹੱਥ ਦੀਆਂ। ਆਪਾਂ ਪਹੁੰਚੇ ਹਾਂ ਰਾਜ ਕੋਲ, ਰਾਜ ਭੈਣ ਕੋਲ। ਦੇਖੋ, ਉਹ ਮੇਰੀ ਮਾਸੀ ਪਾਣੀ ਹੱਥੀਂ
ਕਿੰਨੀ ਕਟਾੜਾ ਰੋਟੀ
ਮੈਂ ਜਿੰਨੀ ਕੁ ਖਾਂਦਾ ਉਹ ਲੱਗੀ ਦੇ
ਰੋਟੀਆਂ ਲਾ ਰਹੀ ਹੈ ਬਾਜਰੇ ਦੀਆਂ।
ਇਹ ਤਾਂ ਪੂਰੀ ਮਾਰ ਮਾਰ ਮਸੀ।
ਹਾਂ ਹਾਂ, ਪੂਰੀ
ਆਹ ਦੇਖੋ, ਇਹ ਬਾਜਰੇ ਦੀਆਂ ਜਸਵੀਰ ਤੋਂ ਮੈਂ ਗਾਰੰਟੀ ਲੈ, ਪਾਣੀ ਹੱਥੀਂ ਰੋਟੀ ਲਾ ਦੇ।
ਇਹ ਤੇ ਨਿਰਾ ਪਾਇਆ ਮਸੀ, ਨਿਰਾ ਚਾਹ ਪਾਇਆ ਬਾਜਰਾ।
ਹੈਂ, ਅੱਜ ਕੱਲ੍ਹ ਦੀਆਂ ਤਾਂ ਨਹੀਂ ਬਾਜਰੇ ਦੀ ਰੋਟੀ ਦਿੰਦੀ ਮਾਸੀ।
ਰਾਤ ਤੇ ਵੀ ਨਹੀਂ ਉਤਰਦੀ, ਰਾਤ ਤੇ ਵੀ ਨਹੀਂ ਉਤਰਦੀ।
ਹੈਂ, ਹਾਂ।
ਮੱਕੀ ਦੀ ਰੋਟੀ
ਨਾ ਜੀ, ਆਪਣੀ ਤਾਂ ਬੇਇੱਜ਼ਤੀ ਹੋ ਰਹੀ ਹੈ ਭੈਣੇ, ਇੱਧਰ ਖੜੀ ਹੋ ਜਾ,
ਕਿਆ ਬੇਇੱਜ਼ਤੀ ਕਰਾ ਰਹੀ ਹੈ?
ਇੱਧਰ ਹੀ ਹੋ ਜਾ। ਕੌਣ ਬੇਇੱਜ਼ਤੀ
ਜੀ ਵਧੀਆ ਖਿਚੜੀ ਬਣਾ, ਬਸ ਅੱਧੀ ਕੜਛੀ ਮਾਰੋ ਵਿੱਚ ਘੀ ਕੀ।
ਹਮ।
ਆ ਚਾਹ ਦੇ ਉਹਨੂੰ
ਮਟਰ ਪਨੀਰ
ਉਹ ਸੌ ਤੇ ਚੁੱਪ ਦਿੰਦੀ ਇਹ ਇਹਨਾਂ ਦੇ ਚੁੱਪ ਦਿੰਦੀ,
ਤੇ ਇੱਧਰ ਦਾਲ, ਇੱਧਰ ਮਿਰਚਾਂ। ਲਓ,
ਉਧਰ ਤੇ
ਵਧੀਆ ਹੋ ਜਾਂਦਾ।
ਬਾਜਰੇ ਦੀ ਰੋਟੀ ਲੈ ਮਾਸੀ, ਰੋਟੀ ਦੇ ਬਸ, ਚੁੱਪਣ ਦੀ ਤਾਂ ਲੋੜ ਹੀ ਨਹੀਂ, ਫੜਾ ਤੇਰਾ। ਲਓ ਜੀ, ਬਾਜਰੇ ਦੀ ਰੋਟੀ ਹੁਣ ਆਪਾਂ ਖਾਣੇ।
ਛੋਟੇ ਨੇ
ਸੋ ਜਿਨ੍ਹਾਂ ਨੇ ਖਾਣੀ ਆ ਵੀ ਕਮੈਂਟ ਕਰਕੇ ਜ਼ਰੂਰ ਦੱਸੋ, ਫਿਰ ਮੈਂ ਤੁਹਾਡੇ ਵਾਸਤੇ ਲੈ ਕੇ ਆਉਂਗਾ ਬਾਜਰੇ ਦੀਆਂ ਰੋਟੀਆਂ।
ਕਿਆ ਤੀ ਗੁਰਦੁਆਰੇ ਵੀ ਨਹੀਂ ਖਾ ਗਏ, ਅਸਾਂ ਖਾਇਆ ਹੀ ਸੀ।
ਲਓ ਜੀ,
ਹੋਰ ਇਹ ਗੱਲ ਪੂਰੇ ਪੂਰੇ। ਹਾਂ, ਕੁਰਸੀ ਰੱਖ ਲੈ।
ਰਾਂ ਲੱਸੀ ਤਾਂ ਨਹੀਂ ਹੈਗੀ।
ਬਹੁਤ ਸਵਾਦ ਬਣਾਈ ਆ ਬਾਜਰੇ ਦੀ ਰੋਟੀ ਮੇਰੀ ਮਾਸੀ ਨੇ।
ਮਾਜਰੇ ਦੀ ਰੋਟੀ ਦਾ ਕੀ ਹੋ ਗਿਆ? ਚਲ ਕਰੀ ਜਾਣਾ, ਕਰੋ ਕਿਸੇ ਨੇ ਦੇਖਣਾ। ਬਾਜਰੇ ਦੀ ਰੋਟੀ ਜ਼ਿਆਦਾ ਚਾਹ ਹੋ ਗਿਆ।
ਹੁਣ ਜਸਵੀਰ ਕਹਿੰਦੀ ਮੈਂ ਵੀ ਖਾਣੀ।
ਹਟਣਾ ਚੱਕੀ।
ਜਿਉਂਦੀ ਵਸਦੀ ਰਹੇ ਮੇਰੀ ਮਾਸੀ। ਫਿਰ ਅਸੀਂ ਇਹਦੇ ਹੱਥ ਦੀਆਂ ਬਾਜਰੇ ਦੀਆਂ ਰੋਟੀਆਂ ਖਾਂਦੇ ਰਹੀਏ। ਫਿਰ ਦਿਖਾਊਂਗਾ, ਮੇਰੀ ਮਾਸੀ ਤੰਦੂਰ ਵਾਲੀਆਂ ਰੋਟੀਆਂ ਬਹੁਤ ਸਵਾਦ ਬਣਾਉਂਦੀ ਹੈ ਬਈ।
ਬਸ ਇਹਨਾਂ ਤੇਰੇ ਦੂਏ ਗੇੜੇ ਮੈਂ ਗੇੜਾ ਲੱਗੇਗਾ ਨਾ।
ਸੋ ਜਿਹਨੇ ਵੀ ਵੀਰ ਨੇ ਤੰਦੂਰ ਵਾਲੀ ਰੋਟੀ ਖਾਣੀ ਹੋਵੇ ਤੇ ਬਾਜਰੇ ਦੀ ਰੋਟੀ ਖਾਣੀ ਹੋਵੇ
ਰਾਜ, ਇਹਨੇ ਤਾਂ ਖਾਣ ਦੀ ਲੋੜ ਹੀ ਨਹੀਂ, ਇਹਨੇ ਕਿੰਨੀ ਸਵਾਦ ਲੱਗਦੀ ਮਿਰਚਾਂ।
ਤਾਂ ਮੇਰੀ ਮਾਸੀ ਨੂੰ ਲੈ ਜਾ ਕਰੋ ਤੇ ਛੱਡ ਜਾ ਕਰੋ ਘਰੇ। ਬਹੁਤ ਸਵਾਦ ਰੋਟੀ ਬਣਾਉਂਦੀ ਮੇਰੀ ਮਾਸੀ। ਓਕੇ ਜੀ, ਬਾਏ ਦੋਸਤੋ।